ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਫਗਾਨਿਸਤਾਨ ਦੇ ਕੋਲ ਇੱਕ ਖੁਰਮ ਦਰਿਆ ਹੈ। ਕਹਿੰਦੇ ਹਨ ਕਿ ਉਸ ਖੁਰਮ ਦਰਿਆ ਦੇ ਕੋਲ ਧੰਨ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਅਤੇ ਭਾਈ ਮਰਦਾਨਾ ਜੀ ਪਹੁੰਚੇ। ਜਿਸ ਸਮੇਂ ਉਸ ਖੁਰਮ ਦਰਿਆ ਕੋਲ guru nanak dev ji ਤੇ ਭਾਈ ਮਰਦਾਨਾ ਜੀ ਪਹੁੰਚਦੇ ਹਨ ਤਾਂ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਇੱਕ ਸਵਾਲ ਕਰਦੇ ਹਨ। ਗੁਰੂ ਪਿਆਰਿਓ, ਬਵੰਜਾ ਸਾਲ ਦੀ ਮਿੱਤਰਤਾ ਤੋਂ ਬਾਅਦ ਪਹਿਲੀ ਵਾਰ ਪੁੱਛਣ ਲੱਗੇ। ਗੁਰੂ ਜੀ ਨੂੰ ਵੇਖਦੇ ਹੋਏ ਭਾਈ ਮਰਦਾਨਾ ਜੀ ਕਹਿੰਦੇ ਹਨ, ਬਾਬਾ ਹੋਰ ਕਿੰਨਾ ਕੁ ਪੈਂਡਾ ਕੱਟਣਾ ਹੈ? ਤਦ guru nanak ਮਹਾਰਾਜ ਕਹਿਣ ਲੱਗੇ, ਮਰਦਾਨਿਆਂ, ਤੁਸਾਂ ਦਾ ਅੱਜ ਅਖੀਰਲਾ ਦਿਨ ਹੈ, ਪਰ ਅਸਾਂ ਨੇ ਅਜੇ ਸਫ਼ਰ ਤੈਅ ਕਰਨਾ ਹੈ। ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ ਮੈਂ ਇੰਝ ਤਾਂ ਨਹੀਂ ਆਖਿਆ। ਗੁਰੂ ਪਿਆਰਿਓ, ਇਸ ਤਰ੍ਹਾਂ ਗੁਰੂ ਜੀ ਤੇ ਭਾਈ ਮਰਦਾਨਾ ਜੀ ਦੀ ਚਰਚਾ ਹੋਈ ਤੇ ਅਚਾਨਕ ਭਾਈ ਮਰਦਾਨਾ ਜੀ ਨੂੰ ਬਹੁਤ ਜ਼ੋਰਾਂ ਦੀ ਭੁੱਖ ਲੱਗ ਗਈ ਤੇ ਉੱਥੋਂ ਦੇਖ ਕੇ ਇੱਕ ਖਰਬੂਜਾ ਛਕਣ ਲੱਗ ਪਏ ਅਤੇ ਕਹਿੰਦੇ ਨੇ ਕਿ ਭਾਈ ਮਰਦਾਨਾ ਜੀ ਖਰਬੂਜੇ ਨੂੰ ਬੜੀ ਤੇਜ਼ੀ ਦੇ ਨਾਲ ਛਕਦੇ ਹਨ। ਗੁਰੂ ਜੀ ਇੱਕ ਦਰਖਤ ਦੀ ਛਾਵੇਂ ਬੈਠੇ ਹਨ। ਭਾਈ ਮਰਦਾਨਾ ਜੀ ਛਕਦੇ ਗਏ, ਛਕਦੇ ਗਏ ਤੇ ਹੁਣ ਗੁਰੂ ਜੀ ਦੇ ਨਾਲ ਪ੍ਰੇਮ ਵੀ ਬੜਾ ਸੀ ਤੇ ਹੱਸੀ ਮਖੌਲ ਵੀ ਬੜਾ ਕਰਦੇ ਸਨ। ਛਕਦੇ ਛਕਦੇ ਹੱਸਦੇ ਹੱਸਦੇ ਭਾਈ ਮਰਦਾਨਾ ਜੀ ਗੁਰੂ ਜੀ ਵੱਲ ਵੇਖ ਕੇ ਕਹਿਣ ਲੱਗੇ, ਬਾਬਾ ਕਹਿੰਦਾ ਤਾਂ ਹੋਵੇਗਾ ਇਹਨੇ ਸਾਰਾ ਹੀ ਅੰਨ ਮੁਕਾ ਦਿੱਤਾ ਹੈ। ਤਾਂ ਗੁਰੂ ਜੀ ਹੱਸ ਪਏ, ਕਹਿੰਦੇ ਭਾਈ ਜੀ ਤੁਸਾਂ ਆਪਣੇ ਹਿੱਸੇ ਦਾ ਮੁਕਾਵਣਾ ਹੈ, ਅਸਾਂ ਆਪਣੇ ਹਿੱਸੇ ਦਾ ਮੁਕਾਵਾਂਗੇ। ਆਪਣੇ ਹਿੱਸੇ ਦੇ ਦਾਣੇ ਤਾਂ ਬੰਦੇ ਨੂੰ ਚੁਗਣੇ ਹੀ ਪੈਂਦੇ ਹਨ। ਮਰਦਾਨਿਆਂ, ਤੁਸਾਂ ਆਪਣੇ ਹਿੱਸੇ ਦਾ ਮੁਕਾਵਣਾ ਹੈ। ਗੁਰੂ ਪਿਆਰਿਓ, ਅਚਾਨਕ ਉਹ ਖਰਬੂਜਾ ਛਕਦੇ ਛਕਦੇ ਭਾਈ ਮਰਦਾਨਾ ਜੀ ਦੇ ਪੇਟ ਵਿੱਚ ਪੀੜਾ ਉੱਠ ਪਈ। ਭਾਈ ਮਰਦਾਨਾ ਜੀ ਦਰਦ ਦੇ ਨਾਲ ਲੰਮੇ ਪੈ ਗਏ ਤੇ ਭਾਈ ਮਰਦਾਨਾ ਜੀ ਅਰਧ ਬੇਹੋਸ਼ੀ ਦੀ ਹਾਲਤ ਵਿੱਚ ਹੋ ਗਏ। ਤਦ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਦਾ ਸੀਸ ਆਪਣੀ ਗੋਦ ਵਿੱਚ ਰੱਖਿਆ। ਦੋਵੇਂ ਹੱਥਾਂ ਦੇ ਨਾਲ ਭਾਈ ਮਰਦਾਨਾ ਜੀ ਦੇ ਮੋਢੇ ਘੁੱਟਦੇ ਹਨ। ਵੇਖੋ ਗੁਰੂ ਪਿਆਰਿਓ, ਕੈਸਾ ਪ੍ਰੇਮ guru nanak ਜੀ ਦਾ।
ਆਪ ਕਰਤਾਰ ਭਾਈ ਮਰਦਾਨੇ ਜੀ ਦੇ ਮੋਢੇ ਘੁੱਟਦੇ ਹਨ। ਜਦੋਂ ਗੁਰੂ ਜੀ ਨੇ ਅਜਿਹਾ ਲਾੜ ਲਡਾਇਆ ਤਾਂ ਭਾਈ ਮਰਦਾਨੇ ਜੀ ਨੂੰ ਨੀਂਦ ਆ ਗਈ, ਸਕੂਨ ਮਿਲ ਗਿਆ, ਸ਼ਾਂਤੀ ਆ ਗਈ। ਸਕੂਨ ਅਤੇ ਸ਼ਾਂਤੀ ਕਿਉਂ ਨਾ ਹੋਵੇ ਜੇ ਨਿਰੰਕਾਰ ਦੀ ਗੋਦ ਹੋਵੇ, guru nanak ਦੀ ਗੋਦ ਹੋਵੇ, ਤਾਂ ਅਜਿਹਾ ਸਕੂਨ ਕਿਸੇ ਸਵਰਗ ਵਿੱਚ ਵੀ ਨਹੀਂ ਮਿਲ ਸਕਦਾ। ਭਾਈ ਮਰਦਾਨਾ ਜੀ ਦੀਆਂ ਅੱਖੀਆਂ ਮੀਟੀਆਂ ਗਈਆਂ ਤੇ ਗੁਰੂ ਜੀ ਨੇ ਅਚਾਨਕ ਭਾਈ ਮਰਦਾਨੇ ਜੀ ਨੂੰ ਮੋਢਿਆਂ ਤੋਂ ਹਿਲਾਇਆ ਤੇ ਕਹਿਣ ਲੱਗੇ, ਮਰਦਾਨਿਆਂ ਅੱਖਾਂ ਖੋਲ੍ਹੋ, ਵਿਛੋੜੇ ਦਾ ਸਮਾਂ ਆ ਗਿਆ ਹੈ। ਭਾਈ ਜੀ ਅੱਖਾਂ ਖੋਲ੍ਹੋ, ਹੁਣ ਵਿਛੜਨਾ ਪਵੇਗਾ। ਗੁਰੂ ਪਿਆਰਿਓ, ਤਦ ਭਾਈ ਮਰਦਾਨਾ ਜੀ ਦੇ ਨੇਤਰ ਖੁੱਲ੍ਹੇ। ਨੇਤਰ ਖੋਲ੍ਹਦੇ ਸਾਰ ਹੀ guru nanak dev ji ਨੂੰ ਕਹਿਣ ਲੱਗੇ, ਬਾਬਾ ਤੂੰ ਕੌਣ ਹੈ? ਬਵੰਜਾ ਸਾਲ ਦੀ ਮਿੱਤਰਤਾ ਵਿੱਚ ਅੱਜ ਤੱਕ ਨਹੀਂ ਪੁੱਛਿਆ ਕਿ ਬਾਬਾ ਨਾਨਕ ਤੂੰ ਕੌਣ ਹੈ, ਪਰ ਅੱਜ ਪੁੱਛਦੇ ਹਨ, ਬਾਬਾ ਤੂੰ ਕੌਣ ਹੈ? ਫਿਰ guru nanak dev ji ਕਹਿਣ ਲੱਗੇ, ਤੂੰ ਪਛਾਣਿਆ ਨਹੀਂ? ਉਹੀ ਤਲਵੰਡੀ ਦੇ ਬੇਦੀਆਂ ਦਾ ਨਾਨਕ ਪਹਿਚਾਣਿਆ ਨਹੀਂ? ਗੁਰੂ ਪਿਆਰਿਓ, ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਨਹੀਂ ਬਾਬਾ, ਤੂੰ ਖੁਦਾ ਹੈ, ਤੂੰ ਰੱਬ ਹੈ, ਤੂੰ ਖੁਦਾ ਹੈ, ਤੂੰ ਰੱਬ ਹੈ। ਤਦ ਗੁਰੂ ਜੀ ਨੇ ਆਪਣੀ ਉਂਗਲ ਭਾਈ ਮਰਦਾਨੇ ਜੀ ਦੇ ਹੋਠਾਂ 'ਤੇ ਰੱਖ ਦਿੱਤੀ ਤੇ ਕਹਿਣ ਲੱਗੇ, ਇਹ ਅੱਖਰ ਇੱਥੇ ਹੀ ਬੰਦ ਕਰ ਦਿਓ, ਇਹ ਅੱਖਰ ਅੱਗੇ ਚਲਾਉਣੇ ਨਹੀਂ। ਮੈਂ ਖੁਦਾ ਨਹੀਂ, ਮੈਂ ਰੱਬ ਨਹੀਂ। ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਚੰਗਾ ਬਾਬਾ, ਜੇ ਤੂੰ ਖੁਦਾ ਨਹੀਂ ਤਾਂ ਤੂੰ ਖੁਦਾ ਦਾ ਡੂਮ ਹੈ, ਤੂੰ ਰੱਬ ਦਾ ਡੂਮ ਹੈ ਤੇ ਮੈਂ ਤੇਰਾ ਡੂਮ ਹਾਂ। ਤਾਂ ਗੁਰੂ ਮਹਾਰਾਜ ਮੁਸਕਰਾ ਪਏ ਤੇ ਕਹਿਣ ਲੱਗੇ, ਮਰਦਾਨਿਆਂ, ਘੜੀਆਂ ਥੋੜ੍ਹੀਆਂ ਰਹਿ ਗਈਆਂ ਹਨ, ਅੱਜ ਘੜੀਆਂ ਮੁੱਕ ਚੱਲੀਆਂ ਹਨ, ਚੌਵੀ ਸਵਾਸ ਨੇੜੇ ਹਨ। ਮਰਦਾਨਿਆਂ, ਚੌਵੀ ਸਵਾਸ ਬਾਕੀ ਰਹਿ ਗਏ ਹਨ, ਮੰਗ ਲਓ, ਕੀ ਮੰਗਣਾ ਕਰਦੇ ਹੋ, ਜੋ ਮੰਗੋਗੇ ਉਹ ਦੇ ਦਿਆਂਗੇ। ਤਦ ਭਾਈ ਮਰਦਾਨਾ ਜੀ ਨੇ ਕਿਹਾ, ਬਾਬਾ ਮੋਕੋ ਵਿਛੋੜਨਾ ਨਹੀਂ, ਬਾਬਾ ਮੈਨੂੰ ਵਿਛੋੜੀ ਨਾ, ਮੈਨੂੰ ਆਪਣੇ ਤੋਂ ਦੂਰ ਨਾ ਕਰੀਂ। ਤਾਂ ਗੁਰੂ ਜੀ ਕਹਿਣ ਲੱਗੇ, ਮਰਦਾਨਿਆਂ ਤੁਸਾਂ ਦੇ ਸਰੀਰ ਨੂੰ ਕਬਰ ਵਿੱਚ ਪਾਈਏ ਕਿ ਅੱਗ ਵਿੱਚ ਸਾੜੀਏ? ਇਹ ਸੁਣ ਕੇ ਭਾਈ ਮਰਦਾਨਾ ਜੀ ਦੇ ਨੇਤਰਾਂ ਵਿੱਚ ਜਲ ਭਰ ਆਇਆ ਤੇ ਕਹਿਣ ਲੱਗੇ, ਬਾਬਾ ਤੇਰੀ ਸੰਗਤ ਦੀ ਬਰਕਤ ਦੇ ਨਾਲ ਸਾਡਾ ਤਨ ਮਨ ਨਿਹਾਲ ਹੋ ਗਿਆ। ਹੁਣ ਸਾਡੇ ਇਸ ਮਿੱਟੀ ਦੇ ਪੁਤਲੇ ਨੂੰ ਭਾਵੇਂ ਅੱਗ ਵਿੱਚ ਸਾੜ, ਭਾਵੇਂ ਕਬਰ ਵਿੱਚ ਪਾ, ਅਸਾਂ ਆਪਣਾ ਜਨਮ ਮਰਨ ਸਵਾਰ ਲਿਆ ਹੈ। ਗੁਰੂ ਪਿਆਰਿਓ, ਜਿੰਨੇ guru nanak ਜੀ ਦੀ ਸੰਗਤ ਕੀਤੀ ਉਹਦਾ ਜਨਮ ਮਰਨ ਸਵਾਰਿਆ ਗਿਆ। ਗੁਰੂ ਜੀ ਫਿਰ ਕਹਿਣ ਲੱਗੇ, ਮਰਦਾਨਿਆਂ ਘੜੀਆਂ ਨਹੀਂ ਰਹੀਆਂ, ਮੰਗੋ ਕੀ ਮੰਗਣਾ ਕਰਦੇ ਹੋ? ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਦੇ ਨੇਤਰ ਮਿਟੇ ਗਏ, ਬੁੱਲੀਆਂ ਹਿਲਦੀਆਂ ਗਈਆਂ, ਆਵਾਜ਼ ਆਉਂਦੀ ਗਈ, ਬਾਬਾ ਤੂੰ ਰੱਬ ਹੈ, ਤੂੰ ਖੁਦਾ ਹੈ, ਤੂੰ ਰੱਬ ਹੈ, ਤੂੰ ਖੁਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।